ਬਾਦਸ਼ਾਹ ਅਕਬਰ ਨੂੰ ਗੁਰੂ ਅਮਰਦਾਸ ਜੀ ਨੇ ਕੀ ਆਦੇਸ਼ ਦਿੱਤੇ? ਲਾਹੌਰ ਤੋਂ ਦਿੱਲੀ ਵਾਪਸ ਮੁੜਨ ਸਮੇਂ ਬਾਦਸ਼ਾਹ ਅਕਬਰ ਦੇ ਮਨ ਵਿੱਚ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਦੀ ਇੱਛਾ ਪੈਦਾ ਹੋਈ, ਜਿਸ ਤੋਂ ਬਾਅਦ ਉਹ ਗੋਇੰਦਵਾਲ ਸਾਹਿਬ ਵਿਖੇ ਆਇਆ। ਗੋਇੰਦਵਾਲ ਸਾਹਿਬ ਪਹੁੰਚ ਕੇ ਬਾਦਸ਼ਾਹ ਅਕਬਰ ਨੂੰ ਪਤਾ ਲੱਗਿਆ ਕਿ ਗੁਰੂ ਅਮਰਦਾਸ ਜੀ ਨੇ ਹੁਕਮ ਕੀਤਾ ਹੈ ਕਿ ਜੋ ਵੀ ਉਹਨਾਂ ਦੇ ਦਰਸ਼ਨਾਂ ਵਾਸਤੇ ਆਵੇ, ਉਸ ਨੂੰ ਸਭ ਤੋਂ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪਵੇਗਾ। ਲੰਗਰ ਛਕਣ ਤੋਂ ਬਾਅਦ ਬਾਦਸ਼ਾਹ ਅਕਬਰ ਜਦੋਂ ਗੁਰੂ ਅਮਰਦਾਸ ਜੀ ਨੂੰ ਮਿਲਿਆ ਤਾਂ ਉਸਨੇ ਕਿਹਾ, ਆਪਣੇ ਸ਼ਾਹੀ ਭੋਜਨ ਵਿੱਚ ਵੀ ਮੈਨੂੰ ਕਦੀ ਇੰਨਾ ਸਵਾਦ ਨਹੀਂ ਆਇਆ ਜਿੰਨਾ ਸਵਾਦ ਮੈਨੂੰ ਤੁਹਾਡੇ ਲੰਗਰ ਦੇ ਦਾਲ, ਫੁਲਕੇ ਅਤੇ ਖੀਰ ਵਿੱਚ ਆਇਆ ਹੈ। ਮੈਂ ਤੁਹਾਡੇ ਲੰਗਰਾਂ ਦੇ ਨਾਮ ਤੇ ਕੁਝ ਜਾਗੀਰਾਂ ਲਗਾਉਣਾ ਚਾਹੁੰਦਾ। ਇਸ ਦੇ ਜਵਾਬ ਵਿੱਚ ਗੁਰੂ ਅਮਰਦਾਸ ਜੀ ਨੇ ਕਿਹਾ, ਗੁਰੂ ਕਾ ਇਹ ਲੰਗਰ ਸੰਗਤ ਦੀ ਦਸਾਂ ਨੌਹਾਂ ਦੀ ਕਿਰਤ ਦੇ ਨਾਲ, ਦਸਵੰਧ ਦੇ ਨਾਲ ਚੱਲਦਾ ਹੈ। ਗੁਰੂ ਸਾਹਿਬ ਨੇ ਅਕਬਰ ਨੂੰ ਆਦੇਸ਼ ਦਿੱਤਾ ਕਿ ਆਪਣੇ ਰਾਜ ਵਿੱਚ ਸਤੀ ਪ੍ਰਥਾ ਨੂੰ ਬੰਦ ਕਰ ਦਿਓ, ਲੋਕਾਂ ਦੇ ਜਜ਼ੀਆ ਕਰ ਮਾਫ ਕਰ ਦਿਓ ਅਤੇ ਉਹਨਾਂ ਦੇ ਤੀਰਥ ਟੈਕਸ ਨੂੰ ਹਟਾ ਦਿਓ। ਆਪਣੇ ਰਾਜ ਵਿੱਚ ਰਹਿੰਦੇ ਮੁਸਲਮਾਨਾਂ ਅਤੇ ਹਿੰਦੂਆਂ ਨੂੰ ਇੱਕ ਸਮਾਨ ਜਾਣੋ। ਬਾਦਸ਼ਾਹ ਅਕਬਰ ਗੁਰੂ ਅਮਰਦਾਸ ਜੀ ਨਾਲ ਉਹਨਾਂ ਦੇ ਬਚਨਾਂ ਨੂੰ ਮੰਨਣ ਦਾ ਵਾਅਦਾ ਕਰਕੇ ਵਾਪਸ ਦਿੱਲੀ ਪਰਤ ਗਿਆ।